ਜਿੰਨਾ ਵੀ ਖੇਤਾਂ ਦੇ ਵਿੱਚ ਚੌੜੇ ਪੱਤੇ ਵਾਲਾ ਨਦੀਨ ਤੇ ਗੁੱਲੀ ਡੰਡਾ ਹੁੰਦਾ ਹੈਗਾ, ਇੱਕ ਐਫ ਐਮ ਸੀ ਕੰਪਨੀ ਦੀ ambriva ਦਵਾਈ ਪਿਛਲੇ ਸਾਲ ਆਈ ਹੈਗੀ ਆ ਤੇ ਸਾਲ ਵੀ ਕਿਸਾਨ ਕਰ ਰਹੇ ਆ। ਐਸੋਫਲੈਕਸ ਪਾਵਰ ਦੇ ਨਾਲ ਉਹ ਤਿਆਰ ਕੀਤੀ ਹੋਈ ਹੈਗੀ। ਉਹਦੇ ਵਿੱਚ ਦੋ ਟੈਕਨੀਕਲ ਹੈਗੇ ਆ, ਇੱਕ ਚੌੜੇ ਪੱਤੇ ਵਾਲੇ ਨਦੀਨ ਨੂੰ ਕੰਟਰੋਲ ਕਰੇਗਾ, ਇੱਕ ਤੁਹਾਡੇ ਖੇਤ ਦੇ ਵਿੱਚ ਗੁੱਲੀ ਡੰਡੇ ਨੂੰ ਕੰਟਰੋਲ ਕਰੇਗਾ। ਦਵਾਈ ਕਰਨ ਦੀ ਸ਼ਰਤ ਇਹ ਹੈਗੀ ਆ, ਘੱਟੋ ਘੱਟ ਕਣਕ ਤੁਹਾਡੀ ਪੱਚੀ ਛੱਬੀ ਦਿਨ ਦੀ ਕਣਕ ਹੋਣੀ ਜ਼ਰੂਰੀ ਆ। ਜਿੱਥੇ ਵੀ ਤੁਸੀਂ ਦਵਾਈ ਕੀਤੀ ਆ, ਚੌਵੀ ਪੱਚੀ ਦਿਨ ਦੀ ਕਣਕ ਤੇ ਦਵਾਈ ਕਰਨ ਤੋਂ ਚੌਵੀ ਘੰਟੇ ਬਾਅਦ ਪਾਣੀ ਲਾਉਣਾ। ਚੌਵੀ ਘੰਟਿਆਂ ਤੋਂ ਪਹਿਲਾਂ ਤੁਸੀਂ ਪੰਦਰਾਂ ਸੋਲਾਂ ਘੰਟਿਆਂ ਦੇ ਵਿੱਚ ਵੀ ਪਾਣੀ ਲਾ ਸਕਦੇ ਹੋ, ਠੀਕ ਹੈ। ਉਹਦੇ ਨਾਲ ਗੁੱਲੀ ਡੰਡਾ ਤੇ ਚੌੜੇ ਪੱਤੇ ਵਾਲਾ ਨਦੀਨ ਤੁਹਾਡੇ ਖੇਤ ਦੇ ਵਿੱਚ ਕੰਟਰੋਲ ਹੋਵੇਗਾ। ਕੋਈ ਉਹਦੇ ਨਾਲ ਟੌਪਿਕ ਦਵਾਈ ਮਿਕਸ ਨਹੀਂ ਕਰਨੀ, ਕੋਈ ਉਹਦੇ ਨਾਲ ਐਲਗ੍ਰਿਪ ਮਿਕਸ ਨਹੀਂ ਕਰਨੀ, ਇਕੱਲੀ ਹੀ ਕਰਨੀ ਹੈਗੀ ਆ। ਵਧੀਆ ਦਵਾਈ ਦੇ ਜਿਹੜੇ ਰਿਜ਼ਲਟ ਹੈਗੇ ਆ, ਠੀਕ ਹੈ। ਜਦੋਂ ਮਤਲਬ ਪਾਣੀ ਲਾਉਣ ਤੋਂ ਇੱਕ ਦਿਨ ਪਹਿਲਾਂ ਜਾਂ ਚੌਵੀ ਘੰਟੇ ਪਹਿਲਾਂ ਹੈ ਨਾ, ਜਾਂ ਪੰਦਰਾਂ ਘੰਟੇ ਪਹਿਲਾਂ ਆਪਾਂ ਸਪਰੇਅ ਕਰ ਲਈ, ਉਦੋਂ ਬਾਅਦ ਜਦੋਂ ਪਾਣੀ ਲੱਗ ਗਿਆ, ਜਿਹੜਾ ਨਦੀਨ ਤੁਹਾਡਾ ਪਹਿਲੇ ਪਾਣੀ 'ਤੇ ਕੰਟਰੋਲ ਕਰ ਲਿਆ ਕਰ ਲਿਆ, ਜਿਹੜਾ ਕੋਈ ਪਾਣੀ ਤੋਂ ਬਾਅਦ ਨਦੀਨ ਉੱਗੇਗਾ ਉਹਨੂੰ ਉਹ ਅਗਲੇ ਪਾਣੀ 'ਤੇ ਕੰਟਰੋਲ ਕਰੇਗੀ। ਕੋਈ ਤੁਹਾਡੀ ਫਸਲ ਦੇ ਵਿੱਚ ਮੰਨ ਲਾ ਜ਼ਮੀਨ ਦੇ ਵਿੱਚ ਮੱਕੀ ਬੀਜਣੀ ਹੈ ਜਾਂ ਮੂੰਗੀ ਬੀਜਣੀ ਹੈ, ਕਿਸੇ ਵੀ ਫਸਲ ਨੂੰ ਉਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ। ਐਫ ਐਮ ਸੀ ਕੰਪਨੀ ਇੱਕ ਐਮ ਐਨ ਸੀ ਕੰਪਨੀ ਹੈਗੀ ਆ, ਪਹਿਲਾਂ ਆਪਣੇ ਖੇਤਾਂ ਦੇ ਵਿੱਚ ਕੋਰਾ ਐਂਡ ਫਟੇਰਾ ਉਹਨਾਂ ਦਾ ਆਪਾਂ ਅਕਸਰ ਹੀ ਪ੍ਰੋਡਕਟ ਦੇਖਦੇ ਆ ਰਹੇ ਹਾਂ। ਧੰਨਵਾਦ।